ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਅਸਲ ਅਨੰਦ। ਤੇਜਾ ਪੜ੍ਹਿਆ ਲਿਖਿਆ ਤੇ ਸਰੀਰਕ ਪੱਖੋਂ ਕਾਫੀ ਤੰਦਰੁਸਤ ਸੀ। ਬਹੁਤ ਕੋਸ਼ਿਸ਼ਾਂ ਕੀਤੀਆਂ ਚੰਗੀ ਨੌਕਰੀ ਲਈ, ਪਰ ਭਾਰਤ ਵਿੱਚ ਰਿਸ਼ਵਤ ਤੇ ਸਿਫਾਰਸ਼ ਤੋਂ ਬਿਨਾਂ ਕੋਈ ਵਿਰਲਾ ਹੀ ਵਧੀਆ ਨੌਕਰੀ ਪਾ ਸਕਦਾ। ਥੱਕ ਹਾਰ ਕੇ ਉਸਨੇ ਮਾਰਕੀਟ ਵਿੱਚ ਇੱਕ ਦੁਕਾਨ 'ਤੇ ਲੱਗਣਾ ਹੀ ਸਹੀ ਸਮਝਿਆ, ਜਿਸ ਨਾਲ ਉਸਦੀ ਜ਼ਿੰਦਗੀ ਕਾਫੀ ਸੌਖੀ ਹੋ ਗਈ ਸੀ। ਪਰ ਉਸਦੀਆਂ ਇੱਛਾਵਾਂ ਉਸਨੂੰ ਦੁੱਖ ਦਿੰਦੀਆਂ। ਉਹ ਕਦੇ ਕਿਸੇ ਦੀ ਜ਼ਿੰਦਗੀ ਵਿੱਚੋਂ ਆਨੰਦ ਲੱਭਦਾ ਤੇ ਕਦੇ ਕਿਸੇ ਵਰਗੀ ਜ਼ਿੰਦਗੀ ਦੀ ਕਾਮਨਾ ਕਰਦਾ। ਉਹ ਹਰ ਰੋਜ਼ ਇੱਕ ਬੰਦੇ ਨੂੰ ਵੱਡੀ ਗੱਡੀ ਵਿੱਚ ਮਾਰਕੀਟ ਆਉਂਦਾ ਵੇਖਦਾ ਤੇ ਸੋਚਦਾ ਕਿ ਇਸ ਦੀ ਜ਼ਿੰਦਗੀ ਵਿੱਚ ਕਿੰਨਾ ਆਨੰਦ ਹੈ, ਉਹ ਗੱਡੀ ਵਿੱਚ ਆਉਂਦਾ ਤੇ ਸਾਰਿਆਂ ਨੂੰ ਉਸ ਗੱਡੀ ਵਿੱਚ ਹੀ ਜੋ ਉਸਨੂੰ ਚਾਹੀਦਾ ਉਹ ਦੇ ਦਿੰਦੇ। ਤੇਜਾ ਜਦੋਂ ਵੀ ਉਸਨੂੰ ਦੇਖਦਾ ਤਾਂ ਰੱਬ ਅੱਗੇ ਅਰਦਾਸ ਕਰਦਾ ਕਿ ਮੇਰੀ ਜ਼ਿੰਦਗੀ ਗੱਡੀ ਵਾਲੇ ਵਰਗੀ ਕਰ ਦੇ ਤੇ ਸੋਚਾਂ ਵਿੱਚ ਉਸ ਦੀ ਜ਼ਿੰਦਗੀ ਦਾ ਆਨੰਦ ਮਾਣਦਾ। ਹੁਣ ਉਸਦਾ ਦਿਲ ਆਪਣੀ ਜ਼ਿੰਦਗੀ ਵਿੱਚ ਨਹੀਂ ਲੱਗਦਾ ਸੀ, ਹਮੇਸ਼ਾ ਗੱਡੀ ਵਾਲੇ ਦੀ ਜ਼ਿੰਦਗੀ ਬਾਰੇ ਸੋਚਾਂ ਸੋਚਦਾ ਤੇ ਉਸਨੇ ਬਹੁਤ ਸੁੱਖਾਂ ਸੁੱਖ ਰੱਖੀਆਂ ਸੀ। ਉਹ ਜਲਦੀ ਤੋਂ ਜਲਦੀ ਆਪਣੀ ਜ਼ਿੰਦਗੀ ਬਦਲਣਾ ਚਾਹੁੰਦਾ ਸੀ। ਇੱਕ ਦਿਨ ਉਹ ਇਹੀ ਸੋਚ ਰਿਹਾ ਸੀ ਕਿ ਨਾਲ ਦੀ ਦੁਕਾਨ 'ਤੇ ਕੰਮ ਕਰਦੇ ਰਾਜੂ ਨੇ ਪੁੱਛਿਆ ਕਿ ਕੀ ਸੋਚ ਰਿਹਾ ਤੇਜੇ? ਤੇਜੇ ਨੇ ਦੱਸਿਆ ਕਿ ਉਹ ਗੱਡੀ ਵਾਲਾ ਜ਼ਿੰਦਗੀ ਦਾ ਆਨੰਦ ਲੈਂਦਾ, ਨਾ ਗੱਡੀ ਵਿੱਚੋਂ ਉਤਰਦਾ ਤੇ ਸਾਰੇ ਗੱਡੀ ਵਿੱਚ ਹੀ ਉਸਨੂੰ ਜੋ ਚਾਹੀਦਾ ਦੇ ਦਿੰਦੇ ਨੇ। ਰਾਜੂ ਨੇ ਉਸਨੂੰ ਰੋਕਦਿਆਂ ਦੱਸਿਆ ਕਿ ਉਹ ਗੱਡੀ ਵਿੱਚੋਂ ਇਸ ਲਈ ਨਹੀਂ ਉਤਰਦਾ ਕਿਉਂਕਿ ਉਹ ਤੁਰ ਨਹੀਂ ਸਕਦਾ। ਤੇਜੇ ਦੇ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਹ ਮਨ ਵਿੱਚ ਹੀ ਜੋ ਸੁੱਖਾਂ ਸੁੱਖੀਆਂ ਸੀ ਪਛਤਾਵਾ ਕਰ ਰਿਹਾ ਸੀ। ਉਹ ਜਿੰਨਾ ਪਿਆਰ ਗੱਡੀ ਵਾਲੇ ਦੀ ਜ਼ਿੰਦਗੀ ਨਾਲ ਕਰਦਾ ਸੀ, ਉਸ ਤੋਂ ਕਈ ਗੁਣਾ ਉਸ ਬਾਰੇ ਸੋਚ ਕੇ ਡਰ ਰਿਹਾ ਸੀ ਤੇ ਪਰਮਾਤਮਾ ਅੱਗੇ ਬੇਨਤੀ ਕਰ ਰਿਹਾ ਸੀ ਕਿ ਉਹ ਉਸਦੀ ਇੱਛਾ ਪੂਰੀ ਨਾ ਕਰੇ। ਹੁਣ ਉਹ ਆਪਣੀ ਜ਼ਿੰਦਗੀ ਵਿੱਚ ਉਸ ਨਾਲੋਂ ਵੱਧ ਆਨੰਦ ਮਹਿਸੂਸ ਕਰ ਰਿਹਾ ਸੀ ਤੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਸੀ ਜੋ ਵੀ ਉਸ ਕੋਲ ਸੀ। ਅਸਲ ਅਨੰਦ ਅੰਦਰ ਦਾ ਹੁੰਦਾ ਹੈ। ਸਿੱਖਿਆ: ਸਾਡੇ ਕੋਲ ਜੋ ਵੀ ਹੈ ਉਸ ਦਾ ਆਨੰਦ ਲੈਣਾ ਚਾਹੀਦਾ ਹੈ। ਜ਼ਿੰਦਗੀ ਨੂੰ ਬਿਹਤਰ ਕਰਨ ਲਈ ਕੋਸ਼ਿਸ਼ਾਂ ਜਾਰੀ ਰੱਖਣੀ ਚਾਹੀਦੀ ਹੈ, ਪਰ ਦੂਸਰਿਆਂ ਦੀ ਖੁਸ਼ੀ ਜਾਂ ਜ਼ਿੰਦਗੀ ਵੇਖ ਕੇ ਆਪਣੇ ਦੁੱਖਾਂ ਵਿੱਚ ਵਾਧਾ ਕਰਨਾ ਕੋਈ ਚੰਗੀ ਗੱਲ ਨਹੀਂ ਹੁੰਦੀ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।